ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਪਜੀ ਸਾਹਿਬ ਦੀ 7 ਨੰਬਰ ਪੌੜੀ ਉਹਦੇ ਅਰਥ ਕਰਾਂਗੇ। ਜਿਵੇਂ ਕਿ ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਵੀ ਗੁਰੂ ਨਾਨਕ ਸਾਹਿਬ ਆਪਣੀ ਉਦਾਸੀਆਂ ਦੇ ਸਮੇਂ ਬਹੁਤ ਸਾਰੇ ਜੋਗੀਆਂ ਨੂੰ ਮਿਲਦੇ ਰਹੇ, ਸੁਮੇਰ ਪਰਬਤ 'ਤੇ ਵੀ ਗਏ, ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਜ਼ਿਕਰ ਵੀ ਮਿਲਦਾ ਵਾ, ਠੀਕ ਆ, ਜਿੱਥੇ ਬੜੀ ਲੰਮੀ ਵਾਰਤਾਲਾਪ ਹੁੰਦੀ। ਸਿੱਧ ਗੋਸ਼ਟ ਬਾਣੀ ਹੈ ਹੀ ਸਾਰੀ ਜੋਗੀਆਂ ਦੇ ਨਾਲ ਜਿਹੜੀ ਚਰਚਾ ਹੋਈ ਗੁਰੂ ਸਾਹਿਬ ਦੀ, ਠੀਕ ਆ। ਤੇ ਉਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਵੇਖਦੇ ਆ ਵੀ ਜਿਹੜੇ ਜੋਗੀ ਆ ਨਾ, ਉਹ ਪ੍ਰਾਣਾਯਾਮ ਆਸਨਾਂ ਦੇ ਰਾਹੀਂ ਆਪਣੀ ਉਮਰ ਨੂੰ ਵਧਾ ਲੈਂਦੇ ਆ, ਠੀਕ ਆ, ਬਹੁਤ ਉਮਰ ਲੰਮੀ ਕਰ ਲੈਂਦੇ ਆ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਇਹਦਾ ਸਮਾਜ ਨੂੰ ਜਾਂ ਲੋਕਾਂ ਨੂੰ ਕੀ ਲਾਭ ਹੈਗਾ? ਇੱਕ ਬੰਦਾ ਜੰਗਲਾਂ ਦੇ ਵਿੱਚ ਕੁੰਦਰਾਂ ਗੁਫਾ ਦੇ ਵਿੱਚ ਬੈਠਾ, ਠੀਕ ਆ, ਪ੍ਰਾਣਾਯਾਮ ਕਰਕੇ ਆਪਣੀ ਉਮਰ ਵਧਾਈ ਫਿਰਦਾ, ਠੀਕ ਆ, ਉਹਦਾ ਦੁਨੀਆ 'ਤੇ ਇੱਕ ਨਾਮ ਨਾ ਬਣੂਗਾ, ਇੱਕ ਵਡਿਆਈ ਮਿਲੂ, ਪਰ ਕੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹਦਾ ਆਦਰ ਮਾਣ ਹੋਵੇਗਾ ਜਾਂ ਨਹੀਂ, ਠੀਕ ਆ, ਇਹ ਪ੍ਰਸ਼ਨ ਚਿੰਨ੍ਹ ਆ। ਤੇ ਆਪਾਂ ਇੱਥੇ ਪੌੜੀ ਦੇ ਵਿੱਚ ਵੇਖਦੇ ਹਾਂ ਵੀ ਗੁਰੂ ਸਾਹਿਬ ਕੀ ਕਹਿ ਰਹੇ। ਗੁਰੂ ਸਾਹਿਬ ਕਹਿੰਦੇ ਵੀ ਜੇ ਜੁਗ ਚਾਰੇ ਆਰਜਾ, ਚਾਰੇ ਦਾ ਅਰਥ ਆਪਾਂ ਨੂੰ ਪਤਾ ਹੈ ਵੀ ਚਾਰ, ਆਰਜਾ ਦਾ ਅਰਥ ਹੁੰਦਾ ਉਮਰ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਜੇ ਚਾਰ ਯੁੱਗਾਂ ਜਿੰਨੀ ਉਮਰ ਹੋ ਜਾਵੇ, ਹੋਰ ਦਸੂਣੀ ਹੋਵੇ, ਤੇ ਇਹ ਤੋਂ 10 ਗੁਣਾ ਹੋਰ ਕਹਿੰਦੇ ਲਾ ਲਓ ਵੀ ਵੱਧ, ਚਾਰ ਯੁੱਗਾਂ ਜਿੰਨੀ ਜੇ ਉਮਰ ਹੋ ਜਾਵੇ, ਉਹ ਤੋਂ 10 ਗੁਣਾ ਵੱਧ ਹੋਰ ਹੋ ਜਾਵੇ, ਠੀਕ ਆ, ਹੋਰ ਦਸੂਣੀ ਹੋਏ, ਤੇ ਕਹਿੰਦੇ ਨਵਾਂ ਖੰਡਾਂ ਵਿੱਚ ਜਾਣੀਏ। ਜਿਹੜੇ ਧਰਤੀ ਨੂੰ ਸ਼ਾਸਤਰਾਂ ਦੇ ਵਿੱਚ 9 ਖੰਡਾਂ ਦੇ ਵਿੱਚ ਵੰਡਿਆ ਗਿਆ, ਕਹਿੰਦੇ 9 ਖੰਡਾਂ ਦੇ ਵਿੱਚ ਉਹਨੂੰ ਜਾਣਿਆ ਜਾਵੇ, ਠੀਕ ਆ। ਨਾਲ ਚੱਲੇ ਸਭ ਕੋਏ, ਸਾਰੇ ਲੋਕ ਉਹਦੇ ਪਿੱਛੇ ਪਿੱਛੇ ਚੱਲਣ, ਉਹਦੇ ਨਾਲ ਚੱਲਣ। ਕਿਉਂ? ਕਿਉਂਕਿ ਉਹਦਾ ਨਾਮਣਾ ਜੂ ਹੋ ਗਿਆ ਹੁਣ। ਅੱਗੇ ਕਹਿੰਦੇ ਚੰਗਾ ਨਾਉ ਰਖਾਏ ਕੈ। ਇੱਕ ਨਾਂ ਰੱਖਣਾ ਹੁੰਦਾ ਕਿ ਜਦੋਂ ਬੱਚੇ ਦਾ ਜਨਮ ਹੁੰਦਾ, ਘਰ ਦੇ ਵਿੱਚ ਬੱਚਾ ਪੈਦਾ ਹੁੰਦਾ, ਹਰ ਧਰਮ ਦੇ ਵਿੱਚ ਜਿਹੜਾ ਵਾ ਉਹ ਜਨਮ ਨਾਮ ਸੰਸਕਾਰ ਕੀਤਾ ਜਾਂਦਾ। ਆਪਣੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਹੈਗਾ ਹੈ ਨਾ ਵੀ ਨਾਮ ਸੰਸਕਾਰ, ਪਰ ਇੱਥੇ ਉਹ ਨਾਮ ਸੰਸਕਾਰ ਦੀ ਗੱਲ ਨਹੀਂ ਹੈਗੀ। ਇੱਥੇ ਉਸ ਜੀਵ ਜਾਂ ਉਹ ਜੋਗੀ ਜਾਂ ਉਸ ਬੰਦੇ ਦੀ ਗੱਲ ਆ ਵੀ ਜਿਹਦੀ ਉਮਰ ਬਹੁਤ ਵੱਧ ਚੁੱਕੀ ਆ, ਵਧਾ ਲਈ ਉਹਨੇ ਆਸਣਾਂ ਦੇ ਰਾਹੀਂ, ਉਹਦਾ ਨਾਂ ਸਾਰੇ ਪਾਸੇ ਚੱਲ ਰਿਹਾ ਵਾ, ਤੇ ਉਹਦਾ ਚੰਗਾ ਨਾਂ, ਹੁਣ ਉਹਨੇ ਚੰਗਾ ਨਾਂ ਕਮਾ ਲਿਆ ਜੱਗ ਦੇ ਵਿੱਚ। ਜਿੱਦਾਂ ਆਪਾਂ ਕਹਿੰਦੇ ਫਲਾਨੇ ਬੰਦੇ ਨੇ ਯਾਰ ਬੜਾ ਨਾਂ ਕਮਾਇਆ, ਜਿੱਦਾਂ ਹੁਣ ਕੰਪਨੀਆਂ ਚੱਲਦੀਆਂ ਨਾ ਆਪਣੇ ਮੂੰਹ 'ਤੇ ਚੜ੍ਹੀਆਂ, ਉਹਨਾਂ ਨੇ ਨਾਂ ਕਮਾਇਆ ਜੱਗ ਦੇ ਵਿੱਚ, ਹੈ ਨਾ। ਇੱਦਾਂ ਕਹਿੰਦੇ ਵੀ ਜਸ ਕੀਰਤ ਜਗ ਲੇ, ਜਸ ਦਾ ਅਰਥ ਹੁੰਦਾ ਸ਼ੋਭਾ, ਕੀਰਤ ਦਾ ਅਰਥ ਹੁੰਦਾ ਵਡਿਆਈ, ਲਗਭਗ ਦੋਵਾਂ ਦੇ ਅਰਥ ਇੱਕ ਹੀ ਆ, ਸ਼ੋਭਾ ਵਡਿਆਈ। ਜਗ ਲੇ, ਜੱਗ ਦੇ ਵਿੱਚ ਉਹਦੀ ਨਾਮ ਦੀ ਚੰਗੀ ਸ਼ੋਭਾ ਹੋਵੇ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਜੇ ਤਿਸ ਨਦਰ ਨਾ ਆਵਈ, ਵੀ ਕੀ ਉਹ ਮਨੁੱਖ ਪਰਮਾਤਮਾ ਦੀ ਨਜ਼ਰ ਦੇ ਵਿੱਚ ਕਿਵੇਂ ਦਾ ਹੈਗਾ ਵਾ। ਕਹਿੰਦੇ ਨੇ ਵੀ ਜੇ ਤਿਸ, ਵੀ ਜੇ ਉਸ ਪਰਮਾਤਮਾ ਦੀ ਕਿਰਪਾ ਦਾ ਉਹ ਪਾਤਰ ਨਹੀਂ ਹੈਗਾ, ਭਾਵ ਕਿ ਪਰਮਾਤਮਾ ਦਾ ਨਾਮ ਨਹੀਂ ਜਪਦਾ, ਸੱਚ ਦਾ ਪੰਧ ਹੀ ਨਹੀਂ ਬਣਿਆ, ਪਰਮਾਤਮਾ ਵਾਲੇ ਪਾਸੇ ਜੁੜਿਆ ਨਹੀਂ, ਤਾਂ ਵਾਤ ਨਾ ਪੁੱਛੇ ਕੈ, ਉਹਦੀ ਕੋਈ ਖਬਰਸਾਰ ਲੈਣ ਵਾਲਾ ਨਹੀਂ। ਜਿੱਦਾਂ ਆਪਾਂ ਕਹਿ ਦਿੰਦੇ ਨਾ, ਸਾਡੇ ਬਜ਼ੁਰਗ ਕਹਿੰਦੇ ਫਲਾਨੇ ਥਾਂ ਮੈਂ ਗਿਆ, ਤੇ ਯਾਰ ਮੇਰੀ ਕਿਸੇ ਨੇ ਸਾਰ ਨਹੀਂ ਲਈ, ਹੈ ਨਾ, ਜਾਂ ਕਿਸੇ ਨੇ ਬਾਤ ਨਹੀਂ ਪੁੱਛੀ। ਇੱਦਾਂ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਉਹ ਮਨੁੱਖ ਐਵੇਂ ਦਾ ਹੈਗਾ ਵੀ ਉਹਦੀ ਕੋਈ ਖਬਰਸਾਰ ਲੈਣ ਵਾਲਾ ਨਹੀਂ ਹੁੰਦਾ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਵੀ ਇਹ ਮਨੁੱਖ ਇੱਦਾਂ ਦਾ ਹੁੰਦਾ ਕਿ ਜਿਹੜਾ ਮਨੁੱਖ ਜਾਤੀ ਦੇ ਵਿੱਚੋਂ ਕੀਟਾਂ ਅੰਦਰ ਕੀਟ, ਵੀ ਕੀੜਿਆਂ ਚੋਂ ਵੀ ਨੀਵਾਂ ਕੀੜਾ, ਮਨੁੱਖ ਜਾਤੀ ਚੋਂ ਨੀਵੀਂ ਤੋਂ ਨੀਵੀਂ, ਤੇ ਕਰ ਦੋਸ਼ੀ ਦੋਸ਼ ਧਰੇ। ਦੋਸ਼ੀ ਦਾ ਅਰਥ ਹੁੰਦਾ ਅਪਰਾਧੀ, ਵੀ ਅਪਰਾਧੀ ਵੀ ਉਸ ਬੰਦੇ ਨੂੰ ਇਹ ਕਵੇ ਵੀ ਇਹ ਵਾਕਈ ਦੋਸ਼ ਵਾਲਾ ਕਿਹੜਾ, ਜਿਹੜਾ ਪਰਮਾਤਮਾ ਦੀ ਕਿਰਪਾ ਦਾ ਪਾਤਰ ਨਹੀਂ ਬਣਿਆ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਅਖੀਰਲੀਆਂ ਦੋ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਵੇਖੋ ਪਰਮਾਤਮਾ ਕਿੰਨਾ ਦਿਆਲੂ ਆ, ਕਿੰਨਾ ਜੀਵਾਂ 'ਤੇ ਦਇਆ ਕਰਨ ਵਾਲਾ, ਵੀ ਨਿਰਗੁਣ, ਨਿਰਗੁਣ ਦਾ ਅਰਥ ਹੁੰਦਾ ਵਾ ਜਿਹਦੇ ਅੰਦਰ ਕੋਈ ਗੁਣ ਨਹੀਂ ਹੈਗਾ, ਠੀਕ ਆ। ਗੁਣਵੰਤਿਆ ਹੁੰਦਾ ਵਾ ਜਿਹੜਾ ਗੁਣਾਂ ਨਾਲ ਭਰਪੂਰ ਆ, ਜਿਹਨੂੰ ਆਪਾਂ ਕਹਿ ਦਿੰਦੇ ਗੁਣਵਾਨ ਮਨੁੱਖ, ਵੀ ਫਲਾਨਾ ਪੁਰਸ਼ ਬੜਾ ਗੁਣਵਾਨ ਆ, ਹੈ ਨਾ, ਆਪਾਂ ਕਹਿੰਦੇ ਗੁਣੀ ਬੰਦਾ ਸੌਖੇ ਸ਼ਬਦਾਂ 'ਚ। ਅਤੇ ਨਿਰਗੁਣ ਹੁੰਦਾ ਜਿਹਨੂੰ ਕੋਈ ਗੁਣ ਨਹੀਂ। ਕਹਿੰਦੇ ਨੇ ਕਿ ਪਰਮਾਤਮਾ ਕੀ ਕਰਦਾ, ਨਿਰਗੁਣ ਜਿਹਦੇ ਕੋਲ ਕੋਈ ਗੁਣ ਨਹੀਂ, ਗੁਣ ਕਰੇ ਉਹਨੂੰ ਗੁਣ ਦੇ ਦਿੰਦਾ ਵਾ, ਗੁਣਵੰਤਿਆ ਗੁਣ ਦੇ, ਅਤੇ ਜਿਹੜੇ ਗੁਣਵਾਨ ਮਨੁੱਖ ਨੇ ਉਹਨਾਂ ਨੂੰ ਵੀ ਉਹਨੇ ਗੁਣ ਦਿੱਤਾ ਹੋਇਆ ਵਾ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਕਿ ਸਾਰੇ ਸੰਸਾਰ ਦੇ ਵਿੱਚ ਜਾਂ ਸ੍ਰਿਸ਼ਟੀ ਦੇ ਵਿੱਚ ਐਸਾ ਕੋਈ ਨਹੀਂ ਮੈਂ ਵੇਖਿਆ ਵੀ ਜਿਹੜਾ ਯਾਰ ਨਿਰਗੁਣ ਨੂੰ ਗੁਣ ਕਰ ਦੇਵੇ, ਭਾਵ ਕਿ ਗੁਣਵਾਨ ਕਰ ਦੇਵੇ, ਤਿਸ ਗੁਣ ਕੋਇ ਕਰੇ। ਇੱਦਾਂ ਦਾ ਹੁੰਦਾ ਵਾ, ਕਿਤੇ ਸਿੱਖਣ ਸਿਖਾਉਣ ਵੀ ਚਲੇ ਜਾਈਏ ਤੇ ਅਗਲਾ ਆਪਾਂ ਨੂੰ ਪੁੱਛਦਾ ਵੀ ਮਾੜਾ ਮੋਟਾ ਕੰਮ ਆਉਂਦਾ, ਜੇ ਆਉਂਦਾ ਹੋਵੇ ਤਾਂ ਅਗਲਾ ਸਿਖਾਉਣ ਲਈ ਤਿਆਰ ਹੁੰਦਾ, ਅਤੇ ਨਹੀਂ ਤਾਂ ਕਹਿੰਦਾ ਯਾਰ ਬਦ ਦਿਮਾਗ ਨੂੰ ਕੌਣ ਸਿਖਾਈ ਜਾਣਾ, ਇੰਨਾ ਮੱਥਾ ਕੌਣ ਮਾਰੂ। ਅਤੇ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਕਹਿ ਰਹੇ ਕਿ ਵੇਖੋ ਤੇਹਾ ਕੋਈ ਨਾ ਸੁਝਈ, ਇੱਦਾਂ ਦਾ ਮੈਨੂੰ ਜਗਤ ਦੇ ਵਿੱਚ ਕੋਈ ਬੰਦਾ ਜਾਂ ਕੋਈ ਜੀਵ ਨਹੀਂ ਸੁੱਝ ਰਿਹਾ ਵੀ ਜਿਹੜਾ ਨਿਰਗੁਣ ਨੂੰ ਗੁਣ ਕਰ ਦੇਵੇ, ਤਿਸ ਗੁਣ ਕੋਇ ਕਰੇ, ਵੀ ਉਹਨਾਂ ਨੂੰ ਵੀ ਆਪਣਾ ਗੁਣ ਵੰਡੇ, ਠੀਕ ਆ। ਪਰਮਾਤਮਾ ਦੇ ਵਿੱਚ ਆਪਾਂ ਜਾਣਦੇ ਵੀ ਅਨੇਕਾਂ ਗੁਣ ਨੇ, ਅਤੇ ਪਰਮਾਤਮਾ ਦੀ ਕਿਰਪਾ ਦਾ ਜਿਹੜਾ ਪਾਤਰ ਬਣ ਜਾਂਦਾ ਨਾ, ਉਹਦੇ ਵਿੱਚ ਵੀ ਪਰਮਾਤਮਾ ਵਰਗੇ ਗੁਣ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿੱਦਾਂ ਸੱਤ, ਸੰਤੋਖ, ਧਰਮ, ਦਇਆ, ਇਹ ਸਾਰੇ ਪਰਮਾਤਮਾ ਦੇ ਗੁਣ ਹੈਗੇ ਨੇ। ਅਤੇ ਇਹ ਮਨੁੱਖ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਆ, ਅਤੇ ਹੁੰਦੇ ਉਹਦੇ ਵਿੱਚ ਹੀ ਆ ਜਿਹਤੇ ਜੇ ਤਿਸ ਨਜ਼ਰ, ਜੇ ਉੱਤੇ ਪਰਮਾਤਮਾ ਦੀ ਨਜ਼ਰ ਹੋਵੇ, ਜੇ ਨਾ ਹੋਵੇ ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਤਾਂ ਬਾਤ ਨਾ ਪੁੱਛੇ ਗਏ, ਉਹ ਸਮਝ ਲਓ ਵੀ ਇੱਕ ਬਹੁਤ ਧਰਤੀ 'ਤੇ ਮਾਮੂਲੀ ਕੀੜੇ ਵਾਂਗੂ ਆਇਆ ਵਾ ਉਹ ਜੀਵ ਅਤੇ ਉਵੇਂ ਹੀ ਚਲੇ ਗਿਆ, ਠੀਕ ਆ, ਉਹਦੇ ਪੱਲੇ ਕੁਛ ਵੀ ਨਹੀਂ ਪੈਂਦਾ। ਸੋ ਇਹ ਆ ਸੱਤਵੀਂ ਪੌੜੀ ਦੇ ਅਰਥ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।